ਪੀਸ ਹੈ, ਸਾਰੇ ਫੈਂਸੀ ਪੀਸ ਹੈ। ਹਜ਼ਾਰ ਦੇ ਤਿੰਨ ਪੀਸ ਕਰ ਰੱਖੇ ਜੀ ਆਪਾਂ।
ਹਜ਼ਾਰ ਦੇ ਤਿੰਨ ਪੀਸ?
ਹਜ਼ਾਰ ਦੇ ਤਿੰਨ ਪੀਸ ਵੀਰੇ।
ਠੀਕ ਹੈ ਜੀ।
ਆ ਕੈਪ ਵਾਲਾ ਵੀ ਵਿੱਚ ਹੀ ਹੈ ਵੀਰੇ ਇਹਦੇ।
ਕੈਪ ਵਾਲਾ ਹੀ ਵਿੱਚ।
ਹਜ਼ਾਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਨਾ ਆਪਾਂ ਬਈ ਲੋਕੇਸ਼ਨ ਦਿਖਾਉਣ ਲੱਗੇ ਆ ਬੀ ਆਰ ਟ੍ਰੈਂਡ ਵਾਲਿਆਂ ਦੀ। ਉਹਨਾਂ ਦੀ ਪਹਿਲਾਂ ਲੋਕੇਸ਼ਨ ਹੋਰ ਸੀ ਤੇ ਹੁਣ ਉਹਨਾਂ ਨੇ ਸ਼ਾਪ ਬਦਲੀ ਕੀਤੀ ਹੈ, ਤੇ ਬਾਕੀ ਆਪਾਂ ਤੁਹਾਨੂੰ ਜਗ੍ਹਾ ਦਿਖਾਵਾਂ ਕਿੱਥੇ ਹੈ। ਤੁਸੀਂ ਆਹ ਦੇਖ ਸਕਦੇ ਹੋ, ਮਾਨਸਾ ਦਾ ਜਿਹੜਾ ਹੈਗਾ ਗਾ ਫਾਟਕ ਆ ਰਹਿ ਜਾਂਦਾ। ਫਾਟਕ ਤੋਂ ਬਈ ਆਪਾਂ ਗਊਸ਼ਾਲਾ ਰੋਡ ਨੂੰ ਜਾਣਾਗਾ, ਤੇ ਚਲੋ ਚੱਲਦੇ ਆ। ਇੱਧਰਲੀ ਸਾਈਡ ਗਊਸ਼ਾਲਾ ਰੋਡ ਰਹਿ ਗਿਆ। ਗੁਰਦੁਆਰਾ ਚੌਂਕ। ਪਹਿਲਾਂ ਆਪਾਂ ਜਿਹੜੀ ਲੋਕੇਸ਼ਨ ਸੀ, ਇੱਥੋਂ ਆਪਾਂ ਬੀ ਆਰ ਟ੍ਰੈਂਡ ਵਾਲੇ ਕੰਨੀ ਜਾਂਦੇ ਸੀ। ਹੁਣ ਇੱਧਰ ਜਾਣ ਦੀ ਲੋੜ ਨਹੀਂ, ਹੁਣ ਬਾਈ ਆਪਾਂ ਸਿੱਧੇ ਹੀ ਜਾਣਾ ਮਾਈ ਨਿੱਕੋ ਸਕੂਲ ਕੰਨੀ, ਉਧਰਲੀ ਸਾਈਡ ਜਾਣਾ ਗਾ ਨਾਲ। ਆਹ ਦੇਖੋ, ਆ ਗਿਆ ਮਾਈ ਨਿੱਕੋ ਸਕੂਲ। ਸਕੂਲ ਤੋਂ ਆਪਾਂ ਇੱਧਰਲੀ ਸਾਈਡ ਟਰਨ ਕਰਨਾ ਗਾ, ਜਿਹੜੀ ਸਾਈਡ ਮਾਨਕ ਹੱਡੀਆਂ ਵਾਲਾ ਡਾਕਟਰ ਹੈ, ਉੱਥੇ ਜਾਣਾ ਆਪਾਂ। ਆਹ ਦੇਖ ਸਕਦੇ ਹੋ ਖੁੱਲੀ ਜਗ੍ਹਾ, ਮਾਨਸਾ ਵਿੱਚ ਸਾਰਿਆਂ ਨੂੰ ਪਤਾ ਹੈਗਾ ਵੀ ਇੱਥੇ ਐਂਬੂਲੈਂਸ ਵਗੈਰਾ ਲੱਗਦੀਆਂ ਨੇ। ਤੇ ਤੁਸੀਂ ਹੁਣ ਆਹ ਜਗ੍ਹਾ ਤੇ ਆਉਣਾ ਜੀ, ਠੀਕ ਹੈ। ਆਹ ਜਗ੍ਹਾ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਬੋਰਡ ਲੱਗਿਆ ਹੋਇਆ ਸਾਹਮਣੇ ਮੇਰੇ, ਦੇਖ ਸਕਦੇ ਹੋ ਬੀ ਆਰ ਟ੍ਰੈਂਡ ਉਹ ਲਿਖਿਆ ਹੋਇਆ। ਤੇ ਬਾਈ ਹੋਰਾਂ ਦੀ ਜਿਹੜੀ ਲੋਕੇਸ਼ਨ ਹੈ ਬਾਈ, ਹੁਣ ਇੱਥੇ ਆ ਚੁੱਕੀ ਹੈ। ਆਹ ਲੋਕੇਸ਼ਨ ਆ ਬਾਈ ਬਾਈ ਹੋਰਾਂ ਦੀ। ਤੇ ਇੱਧਰਲੀ ਸਾਈਡ ਬਾਈ ਸਰਕਾਰੀ ਹਸਪਤਾਲ ਨੂੰ ਰਸਤਾ ਰਹਿ ਜਾਂਦਾ ਗਾ ਜਿਹੜਾ ਜਾਂਦਾ ਗਾ। ਤੇ ਲੈ ਬਾਈ ਆ ਖੜੇ ਆ। ਹੋਰ ਬਾਈ ਜੀ, ਕੀ ਹਾਲ ਚਾਲ ਤੇ ਬਾਈ ਜੀ, ਪਹਿਲਾਂ ਤਾਂ ਆਪਾਂ ਲੋਕੇਸ਼ਨ ਬਦਲ ਲਈ ਹੁਣ।
ਕੀ ਹਾਲ ਚਾਲ ਹੈ ਬਾਈ? ਲੋਕੇਸ਼ਨ ਬਦਲ ਲਈ ਵੀਰੇ, ਵੀਡੀਓ ਸਾਰੀ ਤੁਹਾਨੂੰ ਲੋਕੇਸ਼ਨ ਆਪਾਂ ਦਿਖਾਤੀ ਆਪਣੀ ਨਵੀਂ ਲੋਕੇਸ਼ਨ।
ਤੇ ਆਪਾਂ ਕੀ ਕੀ ਕੁਝ ਲੈ ਕੇ ਆਏ ਹੁਣ ਆਪਾਂ?
ਵੀਰੇ, ਟਰੈਕ ਸੂਟ, ਲੋਅਰ, ਵਿੰਚੀਟਰ ਵਗੈਰਾ ਸਾਰਾ ਕੁਝ ਲੈ ਕੇ ਆਏ ਆ। ਅੱਜ ਤੁਹਾਨੂੰ ਦਿਖਾ ਦਈਏ ਜੀ। ਆ ਦੇਖੋ, ਪਿਊਮਾ ਦੇ ਫਸਟ ਕਾਪੀ ਦਾ ਪੀਸ ਹੈ, ਸਾਰੇ ਫੈਂਸੀ ਪੀਸ ਹੈ। ਹਜ਼ਾਰ ਦੇ ਤਿੰਨ ਪੀਸ ਕਰ ਰੱਖੇ ਜੀ ਆਪਾਂ।
ਹਜ਼ਾਰ ਦੇ ਤਿੰਨ ਪੀਸ?
ਹਜ਼ਾਰ ਦੇ ਤਿੰਨ ਪੀਸ।